ਤੁਸੀਂ ਇਹ ਲੜਾਈ ਲੜਨ ਦੀ ਬਜਾਏ ਤੁਸੀਂ ਅੱਗੋਂ ਇਹ ਗੱਲ ਕਹਿ ਰਹੇ ਹੋ ਕਿ ਮੈਂ ਕੀਰਤਨ ਕਰਨਾ ਛੱਡ ਦਿਆਂਗੀ ਉਹਨਾਂ ਲੋਕਾਂ ਨੂੰ ਠੰਡ ਪੈ ਜਾਵੇ ਬੀਬੀ ਜੀ ਕੀਰਤਨ ਕਰਨਾ ਨਾ ਛੱਡੋ ਕੀਰਤਨ ਦੇ ਦੌਰਾਨ ਜਿਹੜੀਆਂ ਇਹ ਹਰਕਤਾਂ ਕਰਦੇ ਹੋ ਜੋ ਲੋਕਾਂ ਨੂੰ ਨਹੀਂ ਪਸੰਦ ਕਿਰਪਾ ਕਰਕੇ ਉਹ ਛੱਡ ਦਿਓ ਬੇਨਤੀ ਹੈ ਗੱਲ ਨੂੰ ਫੇਰ ਸਮਝੋ ਹੁਣ ਮੈਂ ਬੜਾ ਹੈਰਾਨ ਹੋਇਆ ਤੁਸੀਂ ਪਿਛਲੇ ਦਿਨਾਂ ਵਿੱਚ ਤੁਹਾਡੇ ਭਰਾ ਦੀ ਇੱਕ ਵੀਡੀਓ ਦੇਖੀ ਜਿਹਦੇ ਵਿੱਚ ਉਹ ਕਹਿੰਦਾ ਕਿ ਕੁਝ ਲੋਕ ਸਾਨੂੰ ਕਪਲ ਸਮਝਦੇ ਨੇ ਇਸ ਕਰਕੇ ਅਸੀਂ ਇੱਥੇ ਲਿਖਾ ਲੈਣਾ ਬ੍ਰਦਰ ਇੱਥੇ ਲਗਾ ਦੇਣਾ ਸਿਸਟਰ ਜੇ ਉਹ ਤੁਹਾਨੂੰ ਭੈਣ ਜੀ ਕਹਿ ਕੇ ਗੱਲ ਕਰੇ ਤੇ ਤੁਸੀਂ ਉਹਨੂੰ ਵੀਰ ਜੀ ਕਹਿ ਕੇ ਗੱਲ ਕਰੋ ਤੇ ਲੋਕਾਂ ਨੂੰ ਕਿਵੇਂ ਭਲੇਖਾ ਪੈ ਸਕਦਾ ਜਦੋਂ ਹਰਕਤਾਂ ਹੀ ਇਹੋ ਜਿਹੀਆਂ ਕਰਦੇ ਪਏ ਹੋ ਜਿਸ ਦੇ ਨਾਲ ਲੋਕਾਂ ਨੂੰ ਭਲੇਖਾ ਪੈ ਰਿਹਾ ਜੇ ਲੋਕਾਂ ਨੂੰ ਭਲੇਖਾ ਪੈ ਰਿਹਾ ਤਾਂ ਤੁਸੀਂ ਉਹ ਹਰਕਤਾਂ ਛੱਡੋ ਨਾ ਕਿ ਕੀਰਤਨ ਛੱਡੋ ਮੇਰਾ ਮੰਨਣਾ ਇਹ ਹੈ ਵੀ ਤੁਹਾਨੂੰ ਇੱਥੇ ਕੀਰਤਨ ਦੇ ਨਾਲੋਂ ਸ਼ਾਇਦ ਵਲੋਗ ਜ਼ਿਆਦਾ ਪਸੰਦ ਨੇ ਵੀ ਤੁਸੀਂ ਕਹਿ ਦਿੱਤਾ ਮੈਂ ਕੀਰਤਨ ਛੱਡ ਦੇਣਾ ਤੁਸੀਂ ਇੱਕ ਵਾਰੀ ਨਹੀਂ ਕਰਦੇ ਨਾ ਵਲੋਗ ਬਣਾਉਣੇ ਛੱਡ ਦੇਣੇ ਨੇ ਇਹ ਉਹ ਵਲੌਗ ਜਿਹੜੇ ਇੱਕ ਚਰਚਾ ਦਾ ਵਿਸ਼ਾ ਬਣਦੇ ਨੇ ਜਾਂ ਡਬਲ ਮੀਨਿੰਗ ਬਣਦੇ ਨੇ ਜਾਂ ਸੰਗਤਾਂ ਨੂੰ ਨਹੀਂ ਚੰਗੇ ਲੱਗਦੇ ਮੈਂ ਉਹ ਛੱਡ ਦੇਣੇ ਨੇ ਕਮਾਲ ਦੀ ਗੱਲ ਐ ਇਹਦਾ ਅਰਥ ਇਹ ਕਿ ਕੀਰਤਨ ਛੱਡ ਦੇਣਾ ਚਲੋ ਮੇਰਾ ਤੇ ਮੰਨਣਾ ਏ ਸੀ ਵੀ ਤੁਸੀਂ ਇਹੋ ਜੀਆਂ ਭੈੜੀਆਂ ਚੀਜ਼ਾਂ ਡਬਲ ਮੀਨਿੰਗ ਚੀਜ਼ਾਂ ਛੱਡ ਦੇ ਉਹ ਜ਼ਿਆਦਾ ਵਧੀਆ ਰਹਿੰਦਾ ਪਰ ਜੇ ਤੁਸੀਂ ਕਿਹਾ ਵੀ ਮੈਂ ਕੀਰਤਨ ਛੱਡਣਾ ਮੇਰੇ ਖਿਆਲ ਦੇ ਵਿੱਚ ਕੀਰਤਨ ਨਹੀਂ ਸੀ ਛੱਡਣਾ ਚਾਹੀਦਾ ਪਰ ਜੇ ਕੀਰਤਨ ਦੇ ਦੌਰਾਨ ਤੁਸੀਂ ਫਿਰ ਦੁਬਾਰਾ ਇਹੋ ਜਿਹੇ ਵਲੌਗ ਬਣਾਉਣੇ ਨੇ ਤੇ ਫਿਰ ਮੇਰੇ ਖਿਆਲ ਤੁਹਾਨੂੰ ਕੀਰਤਨ ਛੱਡ ਹੀ ਦੇਣਾ ਚਾਹੀਦਾ ਤਾਂ ਕਿ ਸੰਗਤ ਦੇ ਵਿੱਚ ਕਨੈਕਟੀਵਿ ਫਰ ਕਮਾਲ ਦੀ ਗੱਲ ਹੈ ਤੁਹਾਡੇ ਬ੍ਰਦਰ ਦੀ ਇੱਕ ਵੀਡੀਓ ਦੇਖ ਰਿਆ ਸਾਂ ਜਿਹਦੇ ਵਿੱਚ ਤੁਹਾਨੂੰ ਇਹ ਗੱਲ ਕਹਿ ਰਿਹਾ ਕਿਹੜਾ ਭਰਾ ਆਪਣੀ ਭੈਣ ਨੂੰ ਪੁੱਛਦਾ ਹੁੰਦਾ ਵੀ ਸ਼ਰਾਬ ਪੀ ਰਣੀ ਚਾਹੀਦੀ ਹੈ ਤੁਸੀਂ ਕਿਸੇ ਜਗ੍ਹਾ ਤੋਂ ਜਾ ਰਹੇ ਹੋ ਮੈਨੂੰ ਨਹੀਂ ਪਤਾ x y z ਕੋਈ ਵੀ ਜਗ੍ਹਾ ਹੈ ਹਨ ਤੁਸੀਂ ਉਹਦੇ ਵਿੱਚ ਕਹਿ ਰਹੇ ਹੋ ਸਾਥ ਸੰਗਤ ਜੀ ਇੱਥੇ ਸ਼ਰਾਬ ਵੀ ਉਨੇ ਦੀ ਹੈ ਇੱਥੇ ਪਾਣੀ ਵੀ ਉਨੇ ਦਾ ਹੈ ਹਨ ਮੰਨ ਲਓ ਤੁਸੀਂ ਸ਼ਰਾਬ ਦਾ ਨਾਂ ਨਹੀਂ ਲਿਆ ਪਰ ਤੁਹਾਡੇ ਭਰਾ ਦੇ ਮੂੰਹੋਂ ਸ਼ਬਦ दारू ਨਿਕਲਿਆ ਹਨ ਇਹ ਦੋਵੇਂ ਚੀਜ਼ਾਂ ਸਾਨੂੰ ਦੱਸੋ ਕੀ ਪੀਣਾ ਚਾਹੀਦਾ ਹੈ ਹੱਦ ਹੋਈ ਪਈ ਹੈ ਸੰਗਤ ਤੁਹਾਨੂੰ ਕਹੀ ਕਿ ਵੀ ਆ ਪੀ ਲਵੋ ਤੁਸੀਂ ਸੰਗਤ ਨੂੰ ਸੋਭਤ ਦੱਸਣਾ ਵੀ ਸਾਥ ਸੰਗਤ ਦੀ ਨਹੀਂ ਆ ਚੀਜ਼ਾਂ ਨਹੀਂ ਆ ਚੀਜ਼ਾਂ ਗੁਰਬਾਨੀ ਦੇ ਮੁਤਾਬਕ ਇਹ ਚੀਜ਼ਾਂ ਸਾਨੂੰ ਛੱਡਣੀਆਂ ਚਾਹੀਦੀਆਂ ਨੇ ਔਰ ਤੁਸੀਂ ਪੁੱਛ ਰਹੇ ਹੋ ਪਾਣੀ ਵੀ ਉਹਨੇ ਦਾ ਹੈ ਸ਼ਰਾਬ ਵੀ ਉਹਨੇ ਦੀ ਹੈ ਸਾਨੂੰ ਕੀ ਪੀਣਾ ਚਾਹੀਦਾ ਹੈ ਤੇ ਤੁਹਾਡਾ ਭਰਾ ਬਿਊਟੀ ਫਰੀ ਤੋਂ दारू ਪੀ ਰਣੀ ਚਾਹੀਦੀ ਹੈ ਹੱਦ ਹੋਈ ਪਈ ਹੈ ਕੋਈ ਭਰਾ ਆਪਣੀ ਭੈਣ ਨੂੰ ਕਹਿੰਦਾ ਵੀ दारू ਪੀ ਰਣੀ ਚਾਹੀਦੀ ਹੈ ਔਰ ਕੀਰਤਨ ਕਰਨ ਤੁਸੀਂ ਜਾ ਰਹੇ ਹੋ ਤੇ ਵਲੌਗ ਇਹੋ ਜੇ ਬਣਾ ਰਹੇ ਹੋ ਸੰਗਤ ਤੇ ਤੁਹਾਡਾ ਕੀ ਪ੍ਰਭਾਵ ਪੈਂਦਾ ਹੋਵੇਗਾ ਹੁਣ ਮੰਨ ਲਓ ਮੈਨੂੰ ਕਿਸੇ ਨੇ ਸੱਦਿਆ ਪਰਦੇਸ ਕੀਰਤਨ ਦੇ ਉੱਪਰ ਮੈਂ ਕਿਸੇ 에ਰਪੋਰਟ ਦੇ ਉੱਪਰ ਆ ਤੇ ਮੈਂ ਵੀਡੀਓ ਬਣਾਉਣਾ ਮਾ ਸਤ ਸੰਗਤ ਜੀ ਮੈਨੂੰ ਦੱਸੋ ਇੱਥੇ ਸ਼ਰਾਬ ਵੀ ਹੁੰਨੇ ਦੀ ਐ ਪਾਣੀ ਵੀ ਹੁੰਨੇ ਦਾ ਦੱਸੋ ਮੈਨੂੰ ਕੀ ਪੀਣਾ ਚਾਹੀਦਾ ਮੈਨੂੰ ਦਾਰੂ ਪੀਣੀ ਚਾਹੀਦੀ ਐ ਤੇ ਮੇਰੇ ਖਿਆਲ ਦੇ ਵਿੱਚ ਤੇ ਜਿਨ੍ਹਾਂ ਨੇ ਗ੍ਰਾਹੀ ਕਰਕੇ ਮੈਨੂੰ ਸੱਦਿਆ ਹੋਵੇਗਾ ਲੱਖ ਲਾਹਣ ਤਾਂ ਲੋਕ ਉਹਨਾਂ ਦੇ ਪਾਉਣਗੇ ਵੀ ਇਹੋ ਜਿਹਾ ਕੰਦਰ ਨੂੰ ਸੱਦੇ ਪਏ ਹੋ ਜਿਹੜਾ ਉੱਥੇ ਬਿਊਟੀ ਫਰੀ ਦੇ ਕੋਲ ਮੜਾ ਜਾ ਲੰਘਦਾ ਕੋਇਆ ਇਹਦੀ ਜ਼ੁਬਾਨ ਦੇ ਵਿੱਚੋਂ ਇਹੋ ਜਿਹੀਆਂ ਗੱਲਾਂ ਨਿਕਲਦੀਆਂ ਪਈਆਂ ਤੇ ਜ਼ੁਬਾਨ ਦੇ ਵਿੱਚੋਂ ਪਾਣੀ ਟਪਕਦਾ ਪਿਆ ਇਹੂਜੇ ਕੰਦਰ ਨੂੰ ਸਦੋਗੇ ਇਹ ਸਾਡੇ ਕੋਲ ਸਿੱਖੀ ਦਾ ਪ੍ਰਚਾਰ ਕਰੇਗਾ ਲੋਕ ਮੈਨੂੰ ਲਾਣਤਾ ਪਾਉਣਗੇ ਜਿਹੜੇ ਇਹਨਾਂ ਨੂੰ ਸਦ ਰਹੇ ਨੇ ਉਹਨਾਂ ਨੂੰ ਵੀ ਲਾਣਤਾ ਪਾਉਣਗੇ ਸੋ ਇਸ ਕਰਕੇ ਬੇਨਤੀ ਹੈ ਆਪਣੇ ਤੌਰ ਤਰੀਕੇ ਬਦਲੋ ਤੇ ਲੜਾਈ ਜਿਹੜੀ ਹੈ ਲੜਾਈ ਲੜਨੀ ਚਾਹੀਦੀ ਹੈ ਨਾ ਕਿ ਉਥੇ ਇਹ ਕਰਨਾ ਚਾਹੀਦਾ ਵੀ ਸਾਡੀ ਆ ਵੀ ਵੀਡੀਓ ਆ ਸਕਦੀ ਏ ਸਾਡੀ ਆ ਵੀ ਕੱਲ ਨੂੰ ਵੀਡੀਓ ਆ ਸਕਦੀ ਏ